ਸਤਿ ਸ਼੍ਰੀ ਅਕਾਲ ਦੋਸਤੋ, ਜ਼ਿਆਦਾਤਰ ਲੋਕਾਂ ਨੇ ਦੀਪਕ ਢਾਬੇ ਬਾਰੇ ਸੁਣਿਆ ਹੀ ਹੋਣਾ, ਧਨੌਲੇ ਦੇ ਵਿੱਚ ਪੈਂਦਾ ਹੈ। ਏਸ਼ੀਆ ਦਾ ਤੀਸਰੇ ਨੰਬਰ ਤੇ ਆ, ਸਭ ਤੋਂ ਵੱਡਾ ਢਾਬਾ ਜਿਹੜਾ ਏਸ਼ੀਆ ਦਾ ਮੰਨਿਆ ਗਿਆ। ਤੇ ਗੱਲਾਂ ਸੁਣਨ ਚ ਆਈਆਂ ਸੀ ਕਿ ਜਿਹੜਾ ਮੰਤਰੀ ਹਿੱਸਾ ਮੰਗਦਾ ਸੀ ਕੋਈ, ਤੁਸੀਂ ਸਿਆਣੇ ਹੋਵੋਗੇ ਕੋਈ ਬੁੱਝ ਲਓਗੇ, ਕਮੈਂਟ ਕਰਕੇ ਦੱਸਿਓ। ਉਹਨੇ ਹਿੱਸਾ ਮੰਗਦਾ ਸੀ, ਹਿੱਸਾ ਨਾ ਦੇਣ ਤੇ ਬਾਈਪਾਸ ਕੱਟਤੀ ਸੀ, ਉਹ ਟਰੱਕ ਜਾ ਰਿਹਾ ਨਾ, ਬਾਈਪਾਸ ਕੱਟਤਾ ਸੀਗਾ ਵੀ ਇਹ ਢਾਬਾ ਫੇਲ ਹੋ ਜਾਏ, ਇਹਨਾਂ ਨੇ ਹਿੱਸਾ ਨਹੀਂ ਦਿੱਤਾ ਹਨਾ ਵਿੱਚੋਂ, ਤਾਂ ਕਹਿੰਦੇ ਢਾਬਾ ਫੇਲ ਹੋ ਜਾਏਗਾ ਹਨਾ। ਪਰ ਤੁਸੀਂ ਦੇਖੋ ਹਨਾ, ਜਦੋਂ ਬੰਦੇ ਸਿੱਧੀ ਨੀਤ ਹੈ ਹਨਾ, ਤੇ ਆਹ ਦੇਖੋ, ਇਹ ਅੱਜ ਤਾਂ ਰਸ਼ ਬਹੁਤ ਘੱਟ ਹੈ, ਨਹੀਂ ਤਾਂ ਇੱਥੇ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ। ਬਹੁਤ ਹੀ ਵਧੀਆ ਢਾਬਾ ਇਹ, ਏਸ਼ੀਆ ਦਾ ਐਵੇਂ ਨਹੀਂ ਹੋਏ ਬਣਿਆ ਤੀਸਰੇ ਨੰਬਰ ਤੇ। ਇਹ ਅੰਦਰ ਬੇਕਰੀ ਤੋਂ ਲੈ ਕੇ ਖਾਣ ਪੀਣ ਦੀਆਂ ਚੀਜ਼ਾਂ, ਤੇ ਇਹ ਢਾਬਾ ਬਰਕਤ ਵਾਲਾ ਬਹੁਤ ਹੈ। ਕੁਆਂਟੀਟੀ ਹਨਾ, ਜਿਹੜੀ ਵੀ ਕੋਈ ਚੀਜ਼ ਲੈਂਦੇ ਹੋ, ਇੱਕ ਰੇਟ ਵੀ ਬਹੁਤ ਜਾਇਜ਼ ਨੇਗੇ, ਬਹੁਤ ਜਾਇਜ਼ ਨੇ। ਜਿਵੇਂ ਤੁਸੀਂ 6-7 ਬੰਦੇ ਨੇ ਵੀ ਰੋਟੀ ਖਾਣੀ, 2000 'ਚ ਬੰਦਾ ਰੱਜ ਲੈਂਦਾ ਹਨਾ। ਡਿਫਰੈਂਟ ਆਈਟਮ ਵੀ ਲਓ ਨਾ। ਤੇ ਆਹ ਤੁਹਾਨੂੰ ਦਿਖਾਉਂਦੇ ਆ, ਦੇਖੋ ਇੱਥੇ ਯਾਰ ਕੱਲੀ ਕੱਲੀ ਚੀਜ਼ ਹੈ ਹਨਾ, ਜਿਵੇਂ ਆ ਭੁਜੀਆ ਹੋ ਗਿਆ ਹਨਾ, ਸਾਰਾ ਕੁਝ। ਇਹ ਸਵੀਟ ਡਿਸ਼ ਆ ਗਿਆ ਜੀ ਹਨਾ, ਮਤਲਬ ਕਿਹੜੀ ਚੀਜ਼ ਨਹੀਂ ਮਿਲਦੀ ਇੱਥੇ। ਤੇ ਹਿੱਸਾ ਨਹੀਂ ਦਿੱਤਾ ਸੀ ਇਹਨਾਂ ਨੇ, ਦੇਖ ਲਓ ਬਾਈਪਾਸ ਕੱਟਤਾ ਸੀ ਵੀ ਪੁਲ ਫੇਲ ਹੋ ਜੂ, ਸੌਰੀ, ਮਤਲਬ ਢਾਬਾ ਫੇਲ ਹੋ ਜੂ, ਪਰ ਨਹੀਂ। ਦੇਖੋ ਕੇਕ ਵੀ ਬਣੇ ਹੋਏ ਸੀ ਹਨਾ, ਤੇ ਆ ਮਠਿਆਈ ਹੋ ਗਈ ਇਹਨਾਂ ਦੀ। ਬਹੁਤ ਹੀ ਵਧੀਆ ਯਾਰ, ਬਹੁਤ ਹੀ ਵਧੀਆ। ਜਗ੍ਹਾ ਬੈਠਣ ਨੂੰ ਨਹੀਂ ਮਿਲਦੀ। ਤਗੜੇ ਤਗੜੇ ਸਿੰਗਰ, ਸਿੱਧੂ ਮੂਸੇਵਾਲੇ ਦੀ ਬਰਸੀ ਸੀ ਉਦੋਂ ਵੀ, ਜਿਹੜੇ ਬਾਹਰੋਂ ਲੰਡਨ ਤੋਂ ਆਏ ਸੀ ਹਨਾ ਲੇਡੀ, ਕਾਫੀ ਫੇਮਸ ਸੀ, ਉਹ ਵੀ ਇੱਥੇ ਡਿਨਰ ਕਰਕੇ ਗਏ ਸੀ, ਅਸੀਂ ਵੀ ਉਦੋਂ ਇੱਥੇ ਸੀਗੇ। ਤੇ ਦੇਖੋ ਢਾਬਾ ਅੱਜ ਵੀ ਪੂਰੀ ਰੌਣਕਾਂ ਦੇ ਵਿੱਚ ਹੈਗਾ, ਹਾਲੇ ਤਾਂ ਬਹੁਤ ਘੱਟ ਹੈ, ਬੈਠਣ ਨੂੰ ਜਗ੍ਹਾ ਨਹੀਂ ਮਿਲਦੀ ਹੁੰਦੀ, ਬਾਹਰ ਕੁਰਸੀਆਂ ਲਾਉਣੀਆਂ ਪੈਂਦੀਆਂ ਨੇ ਇਹਨਾਂ ਨੂੰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਦੋਂ ਬੰਦਾ ਸਿੱਧੀ ਕਿਰਤ ਕਰਦਾ ਹੈ ਤਾਂ ਆਪੇ ਰੱਬ ਬਾਂਹ ਫੜਦਾ। ਦੀਪਕ ਢਾਬਾ ਧਨੌਲਾ, ਜ਼ਰੂਰ ਆ ਕੇ ਜਾਇਓ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।